ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਮੀਨੂ ਸੀਰਾ ਬਲੌਗਸ ਚੈਨਲ ਵਾਲਿਆਂ ਬਾਰੇ, ਜੋ ਕਿ ਭੈਣ ਗਾਇਸ ਭੈਣ ਨੇ, ਉਹਨਾਂ ਨੂੰ ਗਾਇਸ ਭੈਣ ਵੀ ਕਿਹਾ ਜਾਂਦਾ। ਉਹ ਬਣਾਉਂਦੇ ਨੇ ਬਲੌਗ। ਉਹਨਾਂ ਦੇ ਬਲੌਗ ਤੁਸੀਂ ਸਾਰੇ ਜਾਣੇ ਦੇਖਦੇ ਹੀ ਹੋਵੋਗੇ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਰੋਸਟ ਵੀ ਕੀਤਾ ਜਾਂਦਾ ਹੈ। ਉਹਨਾਂ ਦੇ ਉੱਤੇ ਇੱਕ ਟੈਗ ਲੱਗਿਆ ਹੋਇਆ ਕਿ ਇਹ ਖਾਣਸੂਰੀ ਹੈ, ਬਹੁਤ ਜ਼ਿਆਦਾ ਖਾਂਦੀ ਹੈ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਨੈਗੇਟਿਵ ਕਮੈਂਟ ਆਉਂਦੇ ਨੇ। ਗਾਇਸ ਭੈਣ ਅੱਜ ਤੋਂ ਦੋ ਸਾਲ ਪਹਿਲਾਂ ਦੀ ਵਲੌਗ ਬਣਾ ਰਹੀ ਹੈਗੀ, ਜਿਹਦੇ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਆਪਣੀ ਯਾਨੀ ਕਿ ਮਸ਼ਹੂਰੀ ਮਿਲੀ ਹੈਗੀ, ਬਹੁਤ ਜ਼ਿਆਦਾ ਉਹ ਫੇਮਸ ਹੋਏ ਨੇ। ਉਹਨਾਂ ਨੂੰ ਇਹ ਵੀ ਕਿਹਾ ਜਾਂਦਾ ਵੀ ਉਹ ਇੱਕ ਮਹੀਨੇ ਦੇ ਵਿੱਚ ਲੱਖ ਡੇਢ ਲੱਖ ਰੁਪਇਆ ਕਮਾ ਕੇ ਫਿਰ ਵੀ ਆਪਣੇ ਆਪ ਨੂੰ ਗਰੀਬ ਕਹਾਉਂਦੇ ਨੇ, ਗਰੀਬ ਨੇ, ਉਹ ਕਿਸੇ ਦੀ ਹੈਲਪ ਨਹੀਂ ਕਰ। ਉਹਨਾਂ ਨੂੰ ਅਜਿਹੇ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਕੋਈ ਵੀ ਫੇਕ ਆਈਡੀਆਂ ਬਣਾ ਬਣਾ। ਉਹ ਕਹਿ ਰਹੇ ਸੀਗੇ ਇੱਕ ਪੋਡਕਾਸਟ ਦੇ ਵਿੱਚ ਵੀ ਸਾਨੂੰ ਮੈਸੇਜ ਆਉਂਦੇ ਆ ਵੀ ਸਾਡੀ ਹੈਲਪ ਕਰੋ, ਹੈਲਪ ਕਰੋ। ਕੁਝ ਕੁ ਉਹਨਾਂ ਨੂੰ ਇਹ ਵੀ ਉਹਨਾਂ ਸਿਰ ਇਲਜ਼ਾਮ ਨੇ ਵੀ ਇਹ ਸਭ ਤੋਂ ਪਹਿਲਾਂ ਜਦੋਂ ਬਲੌਗ ਬਣਾਉਣ ਲੱਗੇ ਨੇ ਵੀ ਇਹ ਮੰਗਤੀ ਬਣ ਬਣ ਕੇ ਇਹਨਾਂ ਨੇ ਹੁਣ ਆਪਣੇ ਬੈਂਕ ਖਾਤੇ ਭਰ ਲਏ ਨੇ ਤੇ ਹੁਣ ਇਹ ਕਿਸੇ ਦੀ ਹੋਰ ਕਿਸੇ ਦੀ ਹੈਲਪ ਨਹੀਂ ਕਰਦੇ, ਗਰੀਬਾਂ ਦੀ ਹੈਲਪ ਨਹੀਂ ਕਰਦੇ। ਜਦ ਕਿ ਉਹਨਾਂ ਨੇ ਇੱਕ ਪੋਡਕਾਸਟ ਦੇ ਵਿੱਚ ਦੱਸਿਆ ਵੀ ਅਸੀਂ ਹਜੇ ਇੰਨੇ ਜੋਗੇ ਨਹੀਂ ਹੋਏ ਹੈਗੇ ਵੀ ਅਸੀਂ ਕਿਸੇ ਦੀ ਹੈਲਪ ਕਰ ਸਕੀਏ। ਇਸੇ ਲਈ ਉਹਨਾਂ ਨੂੰ ਬਹੁਤ ਜ਼ਿਆਦਾ ਰੋਸਟ ਕੀਤਾ ਜਾਂਦਾ ਕਿ ਇਹ ਵੀ ਇਹ ਬਹੁਤ ਖਾਂਦੇ ਨੇ, ਇਹਨੇ ਖਾ ਖਾ ਕੇ ਪੰਜਾਬ ਦਾ ਅੰਨ ਖਤਮ ਕਰ ਦੇਣਾ, ਇਸ ਨੂੰ ਕੋਈ ਰੋਕੋ ਰੋਕੋ। ਪਰ ਫਿਰ ਵੀ ਮੀਨੂ ਸੀਰਾ ਬਲੌਗਸ ਵਾਲੇ ਜਿਹੜੇ ਭੈਣ ਨੇ, ਗਾਇਸ ਭੈਣ ਨੇ, ਇਹਨਾਂ ਨੇ ਇੱਕ ਆਪਣੇ ਪੋਡਕਾਸਟ ਦੇ ਵਿੱਚ ਕਿਹਾ ਸੀਗਾ, ਇਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊਜ਼ ਹੋਈਆਂ ਨੇ, ਤੁਸੀਂ ਵੀ ਸੁਣੀਆਂ ਹੋਣਗੀਆਂ, ਤੇ ਉਹਨਾਂ ਵਿੱਚ ਇਹਨਾਂ ਨੇ ਕਿਹਾ ਵੀ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਦੇਖੇ ਨੇ, ਮੇਰਾ ਡਿਵੋਰਸ ਹੋ ਚੁੱਕਿਆ ਸੀ। ਉਹਨਾਂ ਨੇ ਦੱਸਿਆ ਕਿ ਮੈਂ ਆਪਣੀ ਪੁਰਾਣੀ ਲਾਈਫ ਦੇ ਵਿੱਚ ਵੀ ਬਹੁਤ ਜ਼ਿਆਦਾ ਦੁੱਖ ਦੇਖੇ ਨੇ, ਪਰ ਜਿਹੜਾ ਹੁਣ ਵਾਲਾ ਟਾਈਮ ਆ, ਉਹਨਾਂ ਦੀ ਜਿਹੜੀ ਹੁਣ ਮੈਰਿਜ ਹੋਈ ਆ, ਉਹਦੇ ਵਿੱਚ ਵੀ ਉਹਨਾਂ ਨੇ ਪਹਿਲਾਂ ਪਹਿਲਾਂ ਤਾਂ ਬਹੁਤ ਦੁੱਖ ਦੇਖੇ ਨੇ, ਪਰ ਹੁਣ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਬਹੁਤ ਜ਼ਿਆਦਾ ਸੋਹਣੀ ਚੱਲ ਰਹੀ ਆ। ਉਹ ਬਹੁਤ ਜ਼ਿਆਦਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਜਿੱਥੇ ਹੀ ਲੋਕ ਉਹਨਾਂ ਨੂੰ ਰੋਸਟ ਕਰ ਰਹੇ ਨੇ ਤੇ ਉਹਨਾਂ ਬਾਰੇ ਮਾੜੇ ਕਮੈਂਟ ਕਰ ਰਹੇ ਨੇ, ਮਾੜੀਆਂ ਵੀਡੀਓਜ਼ ਬਣ ਰਹੀਆਂ ਨੇ, ਉਹਨਾਂ ਨੂੰ ਮਾੜਾ ਬੋਲ ਰਹੇ ਨੇ, ਉੱਥੇ ਹੀ ਉਹਨਾਂ ਦਾ ਇਹ ਸਾਰਾ ਕੁਝ ਪਲੱਸ ਪੁਆਇੰਟ ਆ। ਜੋ ਉਹਨਾਂ ਨੂੰ ਨੈਗੇਟਿਵ ਕਮੈਂਟ ਆ ਰਹੇ ਨੇ ਤੇ ਜੋ ਉਹਨਾਂ ਨੂੰ ਰੋਸਟ ਕਰ ਰਹੇ ਨੇ, ਉਹਦੇ ਉੱਤੋਂ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੋਹਰਤ ਹਾਸਲ ਹੋ ਰਹੀ ਹੈ ਤੇ ਉਹਨਾਂ ਦਾ ਚੈਨਲ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ, ਉਸੇ ਨਾਲ ਉਹ ਵਧੀਆ ਆਪਣਾ ਯਾਨੀ ਕਿ ਜਿਹੜੀ ਆਮਦਨ ਹੈ ਉਹ ਕਮਾ ਰਹੇ ਨੇ। ਇਸ ਲਈ ਉਹ ਉਹਨਾਂ ਨੂੰ ਆਪਣਾ ਪਲੱਸ ਪੁਆਇੰਟ ਲੱਗਦਾ ਤੇ ਉਹ ਕਹਿੰਦੇ ਸੀਗੇ ਵੀ ਅਸੀਂ ਕਦੇ ਕਿਸੇ ਤੋਂ ਡਰਦੇ ਨਹੀਂ ਹੈਗੇ, ਜਿਵੇਂ ਅਸੀਂ ਹਟਦੇ ਨਹੀਂ ਹੈਗੇ, ਅਸੀਂ ਬਹੁਤ ਜ਼ਿਆਦਾ ਢੀਠ ਹਾਂ, ਜਿੰਨਾ ਸਾਨੂੰ ਕੋਈ ਮਰਜ਼ੀ ਮਾੜਾ ਬੋਲੀ ਜਾਵੇ, ਅਸੀਂ ਕਦੇ ਵੀ ਬਲੌਗ ਬਣਾਉਣੋਂ ਨਹੀਂ ਹਟਦੇ।